ਇਹ ਆਪਾਂ ਲਿਆ ਹੈਗਾ ਥੋੜਾ ਕਣਕ ਦਾ ਆਟਾ, ਆਪਾਂ ਬਣਾਵਾਂਗੇ ਅੱਜ Egg Roll ਦੇ ਲਈ। ਇਹਦੇ ਵਿੱਚ ਆਪਾਂ ਪਾ ਲਾਂਗੇ ਥੋੜਾ ਨਮਕ, ਬਿਲਕੁਲ ਇੱਕ ਚੁਟਕੀ ਅਜਵਾਇਣ ਦੀ, ਇੱਕ ਡੇਢ ਚਮਚ ਪਾ ਲਵਾਂਗੇ ਆਪਾਂ ਆਇਲ ਦਾ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਦੋਂ ਇਸ ਸਥਿਤੀ ਦੇ ਵਿੱਚ ਮਿਕਸ ਹੋ ਕੇ ਆ ਜਾਵੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦਾ ਆਟਾ ਬਣਾਵਾਂਗੇ। ਆਟੇ ਦਾ ਡੋ ਆਪਣਾ ਬਣ ਕੇ ਬਿਲਕੁਲ ਰੈਡੀ ਹੈ ਤੇ ਇਹਨੂੰ ਹੁਣ ਆਪਾਂ ਦਸ ਮਿੰਟਾਂ ਦੇ ਬ੍ਰੇਕ ਲਈ ਰੱਖ ਦੇਵਾਂਗੇ। ਗੁੰਨੇ ਹੋਏ ਆਟੇ ਨੂੰ ਦਸ ਮਿੰਟ ਹੋ ਚੁੱਕੇ ਆ। ਹੁਣ ਇਹਨੂੰ ਨਿਕਾਲ ਇਸ ਤੋਂ ਰੋਟੀ ਬਣਾਉਣ ਜਿੰਨਾ ਆਪਾਂ ਇੰਨਾ ਕੁ ਪੇੜਾ ਤੋੜ ਕੇ ਲੈ ਲਵਾਂਗੇ। ਤੇ ਗੈਸ ਲਾ ਕੇ ਆਪਾਂ ਤਵਾ ਰੱਖ ਦਿੱਤਾ ਗਾ ਤਾਂ ਜੋ ਤਵਾ ਜਿਹੜਾ ਉਹ ਗਰਮ ਹੋ ਜਾਵੇ। ਤਵਾ ਆਪਣਾ ਬਿਲਕੁਲ ਗਰਮ ਹੋ ਚੁੱਕਿਆ ਹੈਗਾ ਤੇ ਰੋਟੀ ਨੂੰ ਆਪਾਂ ਵੇਲ ਲਿਆ ਹੈਗਾ। ਰੋਟੀ ਜਿਹੜੀ ਆਮ ਰੋਟੀ ਨੂੰ ਆਪਾਂ ਥੋੜੀ ਪਤਲੀ ਵੇਲ ਲੈਣੀ ਹੈ ਤੇ ਇਸ ਨੂੰ ਇਸ ਤਰ੍ਹਾਂ ਕਰਦੇ ਹੋਏ ਤਵੇ ਦੇ ਉੱਪਰ ਪਾ ਦੇਵਾਂਗੇ ਆਪਾਂ। ਤੇ ਇਸ ਦੇ ਨਾਲ ਹੀ ਆਪਾਂ ਦੋ ਅੰਡੇ ਲੈ ਲਏ ਨੇ ਤੇ ਅੰਡਿਆਂ ਨੂੰ ਆਪਾਂ ਫੈਂਟ ਲਵਾਂਗੇ। ਜਦੋਂ ਤਾਂ ਦੋ ਅੰਡਿਆਂ ਨੂੰ ਆਪਾਂ ਫੈਂਟ ਲਵਾਂਗੇ ਤੇ ਇਸ ਦੇ ਨਾਲ ਵਾਰ-ਵਾਰ ਨਾ ਰੋਟੀ ਦੀ ਜਿਹੜੀ ਸਾਈਡ ਹੈ ਉਹਨੂੰ ਚੇਂਜ ਕਰਦੇ ਰਹਾਂਗੇ ਤਾਂ ਜੋ ਦੋਨੇ ਸਾਈਡਾਂ ਤੋਂ ਪੱਕ ਜਾਵੇ ਚੰਗੀ ਤਰ੍ਹਾਂ। ਉੱਪਰ ਥੋੜਾ ਜਿਹਾ ਘਿਓ ਲਗਾ ਲਵਾਂਗੇ। ਦੋਨੇ ਸਾਈਡਾਂ ਨੂੰ ਚੰਗੀ ਤਰ੍ਹਾਂ ਸੇਕ ਲਿਆ ਆਪਾਂ ਤੇ ਰੋਟੀ ਹੁਣ ਆਪਾਂ ਸਾਈਡ ਤੇ ਉਤਾਰ ਲਵਾਂਗੇ। ਕਰਾਂਗੇ ਰੈਡੀ। ਜਦੋਂ ਘਿਓ ਆਪਾਂ ਤਵੇ ਦੇ ਉੱਪਰ ਪਾ ਲਵਾਂਗੇ ਤੇ ਤਵੇ ਨੂੰ ਪੂਰੇ ਘਿਓ ਦੇ ਨਾਲ ਗਰੀਸ ਕਰ ਲਵਾਂਗੇ, ਜਾਂ ਆਮਲੇਟ ਹੈ ਜਿਹੜਾ ਆਪਣਾ ਉਹ ਤਵੇ ਨਾਲ ਚਿਪਕੂਗਾ ਨਹੀਂ। ਤੇ ਗੈਸ ਫਲੇਮ ਨੂੰ ਆਪਾਂ ਲੋ ਕਰ ਲਵਾਂਗੇ ਤੇ ਫੈਂਟੇ ਹੋਏ ਆਂਡਿਆਂ ਨੂੰ ਇਹਦੇ ਉੱਪਰ ਪਾ ਦੇਵਾਂਗੇ, ਇਸ ਤਰ੍ਹਾਂ ਫੈਲਾ ਦੇਵਾਂਗੇ। ਤੇ ਇਸ ਦੇ ਨਾਲ ਹੀ ਆਪਾਂ ਜਿਹੜੀ ਰੋਟੀ ਬਣਾਈ ਸੀਗੀ ਰੋਟੀ ਨੂੰ ਇਹਦੇ ਉੱਪਰ ਹੀ ਰੱਖ ਦੇਵਾਂਗੇ। ਤੇ ਗਰਮ ਗਰਮ ਰੋਲ ਨੂੰ ਆਪਾਂ ਇਹਦੇ ਉੱਪਰ ਇਸ ਆਮਲੇਟ ਨੂੰ ਰੱਖ ਲਵਾਂਗੇ। ਰੋਟੀ ਤੋਂ ਐਕਸਟਰਾ ਜਿੰਨਾ ਵੀ ਆਪਣਾ ਐਗ ਨਿਕਲਿਆ ਉਸ ਪਾਰਟ ਨੂੰ ਆਪਾਂ ਕੱਟ ਲਵਾਂਗੇ ਇਸ ਤਰ੍ਹਾਂ।
ਇਸ ਦੇ ਨਾਲ ਇਸ ਦੀ ਸਾਈਡ ਹੈ ਜਿਹੜੀ ਆਮਲੇਟ ਦੀ ਸਾਈਡ ਆਪਾਂ ਸਾਈਡ ਆਪਾਂ ਉੱਪਰ ਕਰ ਲਵਾਂਗੇ। ਆਮਲੇਟ ਦੇ ਉੱਪਰ ਆਪਾਂ ਟਮਾਟੋ ਕੈਚਅਪ ਨੂੰ ਲਗਾ ਦੇਵਾਂਗੇ ਅੱਛੀ ਤਰ੍ਹਾਂ ਨਾ। ਗ੍ਰੀਨ ਚਿੱਲੀ ਸੌਸ ਨੂੰ ਵੀ ਪੂਰੇ ਆਮਲੇਟ ਦੇ ਉੱਪਰ ਸਪਰੈਡ ਕਰ ਦੇਵਾਂਗੇ। ਨਾਲ ਹੀ ਆਪਾਂ ਜਿਹੜਾ ਸਾਈਡਾਂ ਤੋਂ ਕੱਟਿਆ ਸੀ ਆਮਲੇਟ ਨੂੰ ਨਾ, ਉਸ ਨੂੰ ਵਿੱਚ ਹੀ ਲਗਾ ਦੇਵਾਂਗੇ ਆਪਾਂ। ਤੇ ਇਸ ਦੇ ਨਾਲ ਹੀ ਆਪਾਂ ਲਈਆਂ ਨੇ ਕੱਟੇ ਹੋਏ ਪਿਆਜ਼, ਗਾਜਰ, ਪੱਤਾ ਗੋਭੀ ਤੇ ਥੋੜਾ ਟਮਾਟਰ। ਤੇ ਇਸ ਤਰ੍ਹਾਂ ਇਹਨਾਂ ਨੂੰ ਇੱਕ ਲੇਅਰ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਥੋੜੀਆਂ ਥੋੜੀਆਂ ਜਿਹੜੀਆਂ ਉਹ ਸੈਲਡ ਦੀਆਂ ਰੱਖ ਲਵਾਂਗੇ। ਇਸ ਸੈਲਡ ਨੂੰ ਨਾ ਹੈਲਦੀ ਬਣਾਉਣ ਦੇ ਲਈ ਇਸ ਸੈਲਡ ਨੂੰ ਮੈਂ ਕੱਚਾ ਲਿਆ ਹੈਗਾ, ਤੇ ਲੇਕਿਨ ਇਸ ਦੇ ਵਿੱਚ ਜੇ ਤੁਸੀਂ ਮਸ਼ਰੂਮ, ਸ਼ਿਮਲਾ ਮਿਰਚ ਵਗੈਰਾ ਯੂਜ਼ ਕਰਦੇ ਹੋ ਤਾਂ ਉਹਦੇ ਲਈ ਆਪਾਂ ਥੋੜਾ ਹਲਕਾ ਰੋਸਟ ਕਰਕੇ ਉਹਨਾਂ ਨੂੰ ਫਿਰ ਵੀ ਪਾ ਸਕਦੇ ਹੈਗੇ। ਨਾਲ ਹੀ ਥੋੜਾ ਲਵਾਂਗੇ ਆਪਾਂ ਨਮਕ ਪਾ ਲਵਾਂਗੇ ਇਸ ਦੇ ਉੱਪਰ। ਇਹਦੇ ਨਾਲ ਹੀ ਥੋੜਾ ਚਾਟ ਮਸਾਲਾ, ਥੋੜਾ ਕਾਲਾ ਨਮਕ। ਇਸ ਤਰੀਕੇ ਨਾਲ ਸਬਜ਼ੀਆਂ ਨੂੰ ਵਿੱਚ ਫੋਲਡ ਕਰਦੇ ਹੋਏ ਇਸ ਤਰ੍ਹਾਂ ਰੋਲ ਕਰ ਲਵਾਂਗੇ। ਇਸ ਦੇ ਨਾਲ ਹੀ ਆਪਣਾ ਹੈਲਦੀ ਹੈਲਦੀ egg roll ਬਣ ਕੇ ਬਿਲਕੁਲ ਖਾਣ ਦੇ ਲਈ ਬਿਲਕੁਲ ਰੈਡੀ ਹੈ। ਬਿਲਕੁਲ ਨਰਮ, ਸੌਫਟ ਤੇ ਬਿਲਕੁਲ ਬਾਜ਼ਾਰ ਜੈਸਾ ਟੇਸਟ ਹੈ ਇਸ ਦਾ। ਤੁਸੀਂ ਖਾ ਕੇ ਤੇ ਬਣਾ ਕੇ ਇੱਕ ਵਾਰੀ ਖਾ ਕੇ ਜ਼ਰੂਰ ਦੇਖਿਓ, ਤੇ ਬਾਹਰ ਨਹੀਂ ਖਾਓਗੇ, ਤੁਸੀਂ ਘਰ ਦੇ ਵਿੱਚ ਹੈਲਦੀ ਬਣਾ ਕੇ ਖਾਓਗੇ। ਪਲੀਜ਼ ਇਹਨੂੰ ਟਰਾਈ ਜ਼ਰੂਰ ਕਰਨਾ।